ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabarsar ਤੇ ਮੈਂ ਤੁਹਾਡਾ ਆਪਣਾ ਦੀਪੂ ਸੈਦਪੁਰੀ। ਦੋਸਤੋ, ਐਸ ਤਾਜੀ ਤਾਜੀ ਤੁਹਾਨੂੰ ਖਬਰ ਦਿਖਾਉਨੇ ਆ ਕਿ ਕੰਗ ਖੁਰਦ ਤੋਂ ਮਹਿਰਾਜ ਵਾਲੇ ਨੂੰ ਜਾਣ ਵਾਲਾ ਰਸਤਾ ਰਸਤਾ ਬਿਲਕੁਲ ਟੁੱਟ ਚੁੱਕਾ ਹੈ, ਜੋ ਬਲੌਕਿੰਗ ਹੋ ਚੁੱਕੀ ਹੈ ਰਸਤੇ ਦੀ। ਦੇਖੋ, ਜੋ ਮਲਸੀਆਂ ਤੋਂ ਚਿੱਟੀ ਵੇਈ ਹੁਸ਼ਿਆਰਪੁਰ ਦਾ ਪਾਣੀ ਜਿਹੜਾ ਆਉਂਦਾ ਵਾ, ਉਹ ਚਿੱਟੀ ਵੇਈ ਦੀ ਲਾਗੇ ਲਾਗੇ ਪੰਦਰਾਂ ਵੀਹ ਪਿੰਡਾਂ ਤੱਕ ਮਾਰ ਹੋ ਚੁੱਕੀ ਤੇ ਉਸੇ ਮਾਰ ਦਾ ਆ ਨੁਕਸਾਨ, ਬਿਲਕੁਲ ਸੜਕ ਧਸੀ ਪਈ ਹੈ। ਰਾਤ ਬਾਰਾਂ ਵਜੇ ਦੀ ਸੜਕ ਇੱਥੋਂ ਧਸੀ ਹੋਣ ਦੇ ਕਾਰਨ ਹਾਲੇ ਤੱਕ ਕੋਈ ਪ੍ਰਸ਼ਾਸਨਿਕ ਟੀਮ ਜਾਂ ਕੋਈ ਰਾਹਤ ਕਾਰਜਾਂ ਦੀ ਟੀਮ ਇੱਥੇ ਨਹੀਂ ਪਹੁੰਚੀ ਤੇ ਲੋਕ ਉੱਥੇ ਜਾਣ ਲਈ ਕਾਫੀ ਲੋਕ ਉੱਥੇ ਪਿੱਛੇ ਵੀ ਖੜੇ ਨੇ, ਕਿਉਂਕਿ ਵੱਖ-ਵੱਖ ਦੂਰ-ਦੂਰ ਇਲਾਕਿਆਂ ਤੋਂ ਰਾਹਤ ਕਾਰਜਾਂ ਵਾਸਤੇ ਸੇਵਾਦਾਰ ਵੀ ਆ ਰਹੇ ਨੇ, ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਆ ਰਹੇ ਨੇ। ਸੋ ਲੋਕ ਵੀ ਪਰੇਸ਼ਾਨ ਨੇ, ਕਿਉਂਕਿ ਉੱਥੇ ਜਾਣ ਲਈ ਸਿਰਫ ਇਹ ਮੇਨ ਰਸਤਾ ਇਹ ਆ, ਕਿਉਂਕਿ ਅੱਗੇ ਜਾਣੀਆਂ ਚਾਹਲ ਤੋਂ ਜਾਣਾ ਪੈਂਦਾ ਵਾ ਤੇ ਉੱਥੇ ਵੀ ਬੰਨ੍ਹ ਦੀ ਸਥਿਤੀ ਥੋੜੀ ਨਾਜ਼ੁਕ ਬਣੀ ਹੋਈ ਹੈ। ਪਰ ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਲੋਕਾਂ ਦੇ ਜਾਣ ਲਈ, ਪ੍ਰਸ਼ਾਸਨ ਦੇ ਜਾਣ ਲਈ ਇਹ ਮੁੱਖ ਰਸਤਾ ਮੰਨਿਆ ਜਾਂਦਾ ਹੈ। ਸੋ ਕੰਗ ਖੁਰਦ ਤੋਂ ਮਹਿਰਾਜ ਵਾਲੇ ਰਸਤੇ ਦੀ ਜਿੰਨੀ ਜਲਦੀ ਹੋ ਸਕੇ ਇਹ ਰਿਪੇਅਰ ਕਰਾ ਕੇ ਤੇ ਇਹਨੂੰ ਚਾਲੂ ਕੀਤਾ ਜਾਵੇ, ਤਾਂ ਜੋ ਲੋਕ ਉੱਥੇ ਜਾ ਕੇ ਉੱਥੇ ਪਰੇਸ਼ਾਨ ਲੋਕਾਂ ਦੀ ਸਾਰ ਲੈ ਸਕਣ। ਬਹੁਤ ਬਹੁਤ ਧੰਨਵਾਦ।